ਆ ਮਿੱਤਰੋ, ਤੁਹਾਨੂੰ ਇਹ trend ਦਿਖਾਉਣਾ ਪੈਂਟਾਂ ਦਾ, Check ਕਰੋ। ਉਸਤਾਦ ਮਾੜੇ ਦਿਖਾਈ ਤਾਂ ਪੈਂਟ ਤੇ ਉਹ ਦਿਖਾ ਦੇ ਮਾਮਾ ਫਿਰ ਕੀ ਆ।
ਭਰਾ ਆਇਆ ਵਾ, ਜੱਗੂ ਵੀਰ ਆ ਗਿਆ ਵਾਪਸ।
ਤੇ ਦਸੀਏ ਮੈਂਗੋ ਸ਼ੇਕ ਤੇ Check ਕਰੋ ਤੇ ਡਰਾਈ ਫਰੂਟ।
ਤੇ ਮੈਂਗੋ
ਇਧਰ ਆਓ।
ਬੱਚਨ ਸਾਹਿਬ ਇੱਧਰ ਆਓ, ਅੱਲੇ ਹੋ ਗਏ ਜੇ।
ਵੇਖੋ, ਸਾਡੇ ਪਿੰਡ ਕੁਲਫੀਆਂ ਵੇਚਣ ਵੀ ਭੈਣ ਚ ਬੰਦੇ।
ਇੱਦਾਂ ਸਾਰੇ ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back my new vlog. ਤੇ ਸਵੇਰੇ ਸਵੇਰੇ ਛੱਤ ਤੇ ਆਇਆ ਸੀ ਮੈਂ, Check ਕਰੋ ਵਿਊ। ਤੇ ਚਾਹ ਚੂ ਆਪਾਂ ਪੀ ਲਈ ਆ, ਕੱਪ ਖਾਲੀ ਕਰਤਾ। ਤੇ ਅੱਜ ਦਾ ਸਾਰਾ ਦਿਨ ਜੋ ਵੀ ਆ ਆਪਣਾ ਚੱਲੇਗਾ, ਦਿਖਾਵਾਂਗੇ ਤੁਹਾਨੂੰ ਕੀ ਮਾਹੌਲ ਚਾਲ ਹੈ। ਤੇ ਰਾਤ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ, ਬਾਰਿਸ਼ ਕਰਕੇ ਠੰਡਾ ਵੀ ਹੋਇਆ ਪਿਆ ਮੌਸਮ। ਤੇ ਦਿਖਾਉਣਾ ਤੁਹਾਨੂੰ, ਵੇਖੋ ਪਾਣੀ ਪੂਣੀ ਵੀ ਕਿਤੇ ਕਿਤੇ ਖੜਿਆ ਵਿਚਾਰਾ, ਕਈਆਂ ਦੀ ਛੱਤਾਂ ਤੇ ਵੀ ਆ। ਤੇ ਸੁਬਾਹ ਸੁਬਾਹ ਮੌਸਮ ਬੜਾ ਠੰਡਾ ਹੋਇਆ ਪਿਆ। ਮਾਹੌਲ ਚਾਲ Check ਕਰੋ ਜਰਾ ਕਿ ਮੌਸਮ ਐ ਖਿੜਿਆ ਖਿੜਿਆ ਹੋਇਆ, ਵੈਸੇ ਤੇ ਸੂਰਜ ਵੀ ਨਿਕਲ ਹੀ ਆਇਆ ਲਗਭਗ। ਇਹ ਚੱਕੋ ਸੂਰਜ। ਤੇ ਸਵੇਰੇ ਸਵੇਰੇ ਕਾਂ Check ਕਰੋ ਕਿੱਥੇ ਬੈਠਾ ਵਾ। ਹੈਲੋ ਓਏ, ਇਹ ਨਹੀਂ ਜੇ ਬੋਲਦਾ। ਚਲੋ ਇਹਨੇ ਤੇ ਬੋਲਣਾ ਨਹੀਂ। ਤੇ ਤੁਹਾਨੂੰ ਮਾਹੌਲ ਚਾਲ Check ਕਰਾਉਣਾ ਇਹਦਾ। ਪਾਣੀ ਵੇਖੋ ਕਿੱਥੇ ਕਿੱਥੇ ਖਲੋਤਾ ਵਾ। ਰਾਤ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਆਹ ਵੇਖੋ, ਸਾਡੀ ਫਰਿੱਜ ਦਾ ਗੱਤਾ ਵੀ ਪੂਰਾ ਗਿੱਲਾ ਹੋ ਗਿਆ ਗਲ ਗਏ ਦਾ ਰਾਤ ਬਾਰਿਸ਼। ਤੇ ਮਸ਼ੀਨ ਦਾ ਵੇਖੋ ਹਾਲ, ਸ਼ਿਮਲਾ ਬਣ ਗਿਆ ਮਸ਼ੀਨ ਦੇ ਉੱਤੇ। ਤੇ Check ਕਰੋ ਹਾਲੇ ਤੱਕ ਤਰੇਲ ਵੇਖੋ। ਮੀਂਹ ਬਹੁਤ ਪਿਆ ਰਾਤ। ਸਵੇਰ ਦੇ ਹਲੇ ਸੱਤ ਨਹੀਂ ਵੱਜੇ ਹੈਗੇ ਤੇ ਆਪਾਂ ਵੇਖੋ ਸਵਖਤੇ ਸਵਖਤੇ ਹੀ ਪਲੇ ਸਟੇਸ਼ਨ ਦੇ ਦੁਆਲੇ ਹੋ ਗਏ ਆ। ਆਪਣੇ ਪਲੇ ਸਟੇਸ਼ਨ ਗੇਮ ਪਈ ਆ, Check ਕਰੋ। ਤੇ ਮੈਂ ਇਸ ਵਕਤ ਹੀ ਲਾ ਕੇ ਗੇਮ ਸੱਤ ਵਜੇ ਤੇ ਕ੍ਰਿਕਟ ਵਾਲੀ ਗੇਮ ਲਾ ਲਈ ਆ। ਤੇ ਮੈਂ ਚਲੋ ਯਾਰ ਘੜੀ ਟਾਈਮ ਪਾਸ ਹੀ ਕਰਦੇ ਹਾਂ ਵਿਹਲੇ ਬੈਠੇ ਬੈਠੇ, ਹੋਰ ਕੀ ਕਰਨਾ। Check ਕਰੋ ਕ੍ਰਿਕਟ ਕਿਹੜੀ ਚੱਲਣ ਡਈ ਆ। ਇਹ ਚੱਲਣ ਡਈ ਗਲੀ ਵਾਲੀ ਕ੍ਰਿਕਟ, ਆਪਣੇ ਰਿਮੋਟ ਤੋਂ ਚੱਲ ਰਹੀ ਹੈ ਭਾਈ ਸਾਹਿਬ, ਗਲੀ ਗਲੀ ਵਾਲੀ ਕ੍ਰਿਕਟ। ਸ਼ਾਟ Check ਕਰਾਉਣਾ ਤੁਹਾਨੂੰ ਇੱਕ ਅੱਧਾ। ਇਹ ਇਹ ਓਏ ਵਾਹ, ਉਹ ਢਿੱਡ 'ਚ ਵੱਜ ਗਈ ਉਹਦੇ। ਟਾਈਮ ਪਾਸ ਕਰੋ। ਕੱਲ ਦੇ ਦਸ ਦਿਨ ਕੱਲ ਵਾਲੀਆਂ ਵੈਰਾਈਟੀਆਂ ਬੈਠੀਆਂ, ਅੱਜ ਚੇਂਜ ਹੋ ਗਿਆ ਇੱਕ। ਕੀ ਹਾਲ ਈ? ਠੀਕ ਆ ਰਾਜੇ?
ਹੋਰ ਸੁਣਾਓ?
ਵਧੀਆ। ਵਲੌਗ ਵੇਖ ਲਾ ਕੱਲ ਵਾਲਾ। Check ਕਰੋ ਮਿੱਤਰੋ, ਪਿੱਛੇ ਮੜੀਆਂ ਵੇਖੋ ਤੇ ਅੱਗੇ ਦੋ ਜਮਦੂਤ ਬੈਠੇ ਸੀ।
Check ਕਰੋ, ਅੱਠ ਵੱਜ ਗਏ ਆ ਤੇ ਅਜੇ ਤੱਕ ਜਨਾਬ ਹੁਣੀ ਸੁੱਤੇ ਆ। ਤੇ ਚਲੋ ਠਾਲਦੇ ਇਹਨੂੰ ਜਰਾ ਕੁ ਨਾ। ਉੱਠ ਜਾ।
ਉਹ ਸਾਡਾ ਕਿਊਟ ਜਿਹਾ ਬੱਚਾ ਉੱਠ ਗਿਆ ਏ, ਹੁਣੇ ਸੁੱਤਾ ਸੀ ਤੇ ਸਾਢੇ ਅੱਠ ਵਜੇ ਉੱਠਿਆ ਏ।
ਸਹੀ ਹੈ ਤੁਹਾਡਾ, ਸਹੀ ਹੈ ਨਾ? ਸਾਢੇ ਅੱਠ ਵਜੇ ਉੱਠਦੇ ਜੀ, ਸੌਂ ਵੀ ਟਾਈਮ ਨਾਲ ਜਾਂਦੇ ਜੀ। ਨਜ਼ਾਰੇ ਲੈਣ ਦੇ ਜ਼ਿੰਦਗੀ ਦੇ, ਹਨਾ? ਹੈਂ, ਵੇਖੋ, ਵੇਖੀ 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 ਵੇਖੀ। ਹੁਣ ਤੇ ਨਹੀਂ ਆਉਂਦੀ। ਵਾਲ ਕਿੱਧਰ ਨੂੰ ਕੀਤੇ? ਕਿੱਧਰ ਕੀਤੇ ਵਾਲ? ਓਏ ਓਏ ਓਏ, ਹਾਲੇ ਵੀ ਨਹੀਂ ਆਉਂਦੀ। ਚੈੱਕ ਕਰੋ, ਵੇਖੋ ਜਰਾ। ਉਹ ਬਾਅਦ ਚ ਕਰੋ, ਬਾਅਦ ਚ ਕਰੋ, ਬਾਅਦ ਚ ਕਰੋ। ਹੈਂ, ਹੈਲੋ ਕਰਦੇ। ਹੂੰ ਹੂੰ ਹਾਲੇ ਵੀ ਡਿੱਗਦਾ ਫਿਰਦਾ। ਵੇਖੋ ਜੀ, ਮੇਰਾ ਮੁੰਡਾ ਪਿਆਰਾ ਜਿਹਾ। ਚਲੋ, ਇਹਨੂੰ ਫਿਰ ਇਹਦਾ ਮੂੰਹ ਹੱਥ ਧੋਨੇ ਆ। ਹੈਂ,
A few moments later, two thousand years later.
ਅਸੀਂ ਬਟਾਲੇ ਆਏ ਸੀ ਆਪਣੇ ਕੰਮ ਦਾ ਪਤਾ ਕਰਨ ਤੇ ਅਸੀਂ ਇੱਥੇ ਆ ਕੇ ਭਰਾਵਾ ਕੀ ਆ ਦੱਸੀਏ, ਮੈਂਗੋ ਸ਼ੇਕ ਤੇ ਚੈੱਕ ਕਰੋ ਤੇ ਡਰਾਈ ਫਰੂਟ ਚੈੱਕ ਕਰ ਲਓ ਕਿੰਨੇ ਆ।
ਮੈਂਗੋ ਸ਼ੇਕ, ਡਰਾਈ ਫਰੂਟ ਵਾਲਾ।
ਗਲਾਸ ਪੰਜਾਹ ਦਾ ਹੈਗਾ ਵਾ ਤੇ ਇਹ ਏਰੀਏ 'ਚ ਆ ਕੇ ਪੀ ਸਕਦੇ ਤੁਸੀਂ। ਤੇ ਹੁਣ ਅਸੀਂ ਲੱਗੇ ਇੰਜੋਏ ਕਰਨ ਆਪਣਾ ਮੈਂਗੋ ਸ਼ੇਕ। ਮਿੱਤਰੋ, ਆਪਾਂ ਬਟਾਲੇ ਤੋਂ ਵਾਪਸ ਆ ਗਏ ਆ ਤੇ ਆਉਂਦੇ ਆ ਸਾਡੇ ਪਿੰਡ ਦੀਆਂ ਵੈਰਾਈਟੀਆਂ ਚੈੱਕ ਕਰ ਲਓ। ਤੇ ਸੁੱਖ ਉਸਤਾਦ ਬੈਠਾ ਆ ਕੇ ਤੇ ਪਜਾਮਾ ਇਹਨੇ ਵੇਖੋ ਪੈਲਰ ਵਾਲਾ ਪਾਇਆ, ਆਏ ਚਾਬੀ ਵਾਲਾ ਇਹਨੇ ਪਜਾਮਾ ਪਾਇਆ, ਕਿੱਡਾ ਘੈਂਟ।
ਐ
ਤੇ ਦੋ ਹੋਰ ਵੈਰਾਈਟੀਆਂ ਜਿਹੜੀਆਂ ਕੱਲ੍ਹ ਵਾਲੇ ਵਲੌਗ 'ਚ ਮਿਲੇ ਆ, ਉਹ ਵੀ ਦਿਖਾਉਣਾ ਤੁਹਾਨੂੰ।
ਹੂੰ ਉਹ ਵੀ ਇਧਰ ਕੋ ਮੂੰਹ ਘੁਮਾਓ।
ਆਏ
ਅਰੇ ਭਈਆ
ਤੇ ਵਾਲ ਇਹ ਕਿੱਡੇ ਘੈਂਟ ਕਟਾਏ ਇਹਨੇ। ਭਾ
ਭਾ ਇੱਧਰ ਮੂੰਹ ਕਰ, ਭਾ ਭਾ ਉਹ ਭਾ ਆ ਰਾਜਾ ਵੀਰ हमारे ਪਿੰਡ ਕੇ ਮਸ਼ਹੂਰ हमारे ਪਿੰਡ ਕੇ ਮਸ਼ਹੂਰ ਕਲਾਕਾਰ।
ਭਾ ਉਹ ਉਹ ਰਾਜਾ ਰਾਜਾ ਜੋਲਾ। ਓਏ ਐ
ਉਹਦੀ ਬਣਾ ਕੋਨਾ।
ਓਏ ਕੋਨ ਵਾਲਾ ਭਾਈ ਭਾ ਕਿੰਨੇ ਦੀ ਆ?
ਸ਼ੁਕਰ ਕਿਤੇ ਸਾਡੇ ਪਿੰਡ, ਸ਼ੁਕਰ ਸ਼ੁਕਰ ਕਿਤੇ ਸਾਡੇ ਪਿੰਡ ਚ ਨੀ ਕਹਿੰਦੇ।
ਹੈਂ, ਦਹਾਂ ਦੀ।
ਇੱਧਰ ਲਿਆ, ਇੱਧਰ ਦੇ ਬੂਹੇ ਸਾਡੇ ਡੈਡੀ।
ਤੂੰ ਆ ਕੀ ਖਾਣ ਡਿਆ? ਪੀਲਕਾ ਕੀ ਆਂਦੇ ਭਲਾ ਇਹਨੂੰ?
ਪੀਲ ਕਾ ਗੋਲਕਾ
ਗੋਲਕ ਐ
ਗੋਲਕ ਕਹਤੇ ਹੈ।
ਚਵਲਾ ਤੋੜ ਤੋੜ ਤੇ ਸਹੀ।
ਨਿਊ ਗੁੱਚੀ ਬ੍ਰਾਂਡ ਪਾਇਆ ਵਾ।
ਇੱਧਰ ਵੇਖ, ਗੋਲਕਾਂ ਖਾਣ ਡਿਆ ਮੁੰਡਾ।
ਟੀ-ਸ਼ਰਟ ਲਿਬੜ ਜਾਣੀ ਆ, ਥਰੀ ਵਾਲੇ ਪੁਲ ਤੋਂ ਲਿਆਂਦੀ ਆ।
ਸਾਲਾ ਗੁੱਜਰਾਂ ਦਾ ਮੁੰਡਾ ਇਹ ਲੱਗਣ ਡਿਆ ਇਹਦੇ ਉੱਤੋਂ। ਆਹੋ ਮਾਮਾ, ਕਲਰ ਲੱਗ ਜਾਣਾ ਈ।
ਉਹ ਕੁੱਲਰ
ਹੋਰ ਕੀ ਆ ਵੇਖ।
ਉਦਾਂ ਘਰ ਵਾ ਰੰਗ ਕਹਿੰਦਾ ਓਏ, ਘਰ ਭਾਈ ਰੰਗ ਕਹਿੰਦਾ ਓਏ ਤੇ ਜਿਹੜਾ ਕਲਰ ਕਹਿੰਦੇ
ਕੀ ਜਾ ਗੋਲਕਾ ਤੋੜ ਮੇਰਾ ਮੁੰਡਾ, ਜਾ ਮੇਰਾ ਬੱਚਾ।
ਗੋਲਕਾ।
ਲੱਗਾ ਲੱਗਾ ਮੇਰਾ ਸ਼ੇਰ, ਸ਼ੇਰ ਮੇਰਾ ਲੱਗਾ ਤੋੜਨ ਗੋਲਕਾ।
ਆਹੋ ਆ ਜਾ ਓਏ ਬਾਗੇ ਦੀ ਵੱਸੀ।
ਆਈ ਲਿਆਇਆ ਹੀ ਮੁੰਡਾ, ਲਿਆਇਆ ਈ। ਆ ਮਿੱਤਰੋ, ਤੁਹਾਨੂੰ ਉਹਦਾ trend ਦਿਖਾਉਣਾ ਪੈਂਟਾਂ ਦਾ, ਚੈੱਕ ਕਰੋ। ਉਸਤਾਦ ਮਾੜੇ ਦਿਖਾਈ ਤਾਂ ਪੈਂਟ ਦਿਖਾ, ਉਹ ਦਿਖਾ ਦੇ ਮਾਮਾ, ਫਿਰ ਕੀ ਆ ਤੇ ਮਾੜਾ ਵੇਖ ਲੂਗੀ ਆਡੀਅੰਸ।
ਹਾਂ,
ਇੱਧਰ ਨੂੰ ਹੋ ਮਾੜਾ ਛਾਵੇਂ ਛਾਵੇਂ ਜੇ।
ਕੀ ਵੇਖਣਾ?
ਵਾਹ ਭੈਣ ਚ ਪੈਂਟ
ਟੀ-ਸ਼ਰਟਾਂ ਵੀ ਕੱਟ ਵਾਲੀਆਂ ਪਾਉਂਦਾ ਮੁੰਡਾ।
ਨਹੀਂ ਨਹੀਂ,
ਇੱਕ ਉਹ ਸਾਡੇ ਪਿੰਡ ਦੇ ਦੋ ਜਮੂਰ ਤੁਰਿਆ
ਇੱਕ ਗੱਲ, trend ਪੂਰਾ ਚੱਲਣ ਡਿਆ ਸਾਡੇ ਪਿੰਡ ਦੇ ਪੈਂਟਾਂ ਦਾ। ਰਾਏ ਰਾਏ ਦੀ ਪੈਂਟ ਵੀ ਭਾਵੇਂ ਵੇਖ ਲੈ, ਰਾਏ ਪੈਂਟ ਓਏ ਆ ਹੈਂ ਚਾਹ ਪੈਂਟ ਬੜੀ ਚੱਲਣ ਡਈ ਭਰਾ ਸਾਡੇ ਪਿੰਡ।
ਆ ਗੂੰ ਲੱਗਾ ਓਏ, ਆ ਗੂੰ ਲੱਗਾ ਆ ਦੋ ਹੋਰ ਸਾਡੇ ਪਿੰਡ ਦੇ ਜਮੂਰ ਪਰਲਾ ਸਾਊਂਡ, ਉਹ ਸਾਊਂਡ ਵਾਲੇ ਤੇ ਮਾਰ
ਚਾ ਹੋਰ ਹੋਰ ਦੋ ਆ ਵੇਖੋ, ਆ ਚੈੱਕ ਕਰ, ਆ ਵੇਖ ਲਾ। ਮੈਂ ਮਜ਼ਾਕ ਥੋੜੀ ਕਰਨ ਡਿਆ, ਪੈਂਟਾਂ ਵੇਖੋ ਭੈਣ ਚ, ਪੈਂਟਾਂ ਚੈੱਕ ਕਰੋ। ਇਹ ਪੈਂਟ ਚੰਗੀ ਘੈਂਟ ਬਣੀ।
ਘੰਟਾ ਚੈੱਕ
ਉਹ ਪੈਂਟ ਦਿਖਾਈ ਯਾਰ ਤੂੰ ਵੀ ਆਪਣੀ ਬੜੀ।
ਹੈ।
ਭੈਣ ਆਹ ਇੰਨੇ ਪੈਂਟ ਬਣਾਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਨਾਲ ਨਾਲ ਮੇਰੀ ਹੋਣੀ ਵੀ ਚਾਹੀਦੀ ਹੈ ਭਰਾ। ਬੰਦਿਆਂ ਦੀ ਜੇ ਮੈਂ ਕਰਦਾ, ਮੇਰੀ ਵੀ ਹੋਣੀ ਚਾਹੀਦੀ ਹੈ।
ਏਦਾਂ ਇੱਕ ਘੰਟਾ ਹੋ ਗਿਆ ਤੇ ਦੋ ਲਾਈਕ ਆਏ।
ਚੈੱਕ ਕਰ ਲਈ, ਚੈੱਕ ਕਰ ਲਈ ਜੇ ਪੈਂਟ? ਨਹੀਂ ਨਹੀਂ,
ਅੱਛਾ, ਪਜਾਮਾ ਵੀ ਚੱਕ ਕਰਾਂ।
ਦੋ ਘੰਟੇ ਦੋ ਲਾਈਕ ਆਏ।
ਉਹ ਆ ਆਡੀਅੰਸ ਕਹਿਣ ਕਹਿੰਦੇ ਆ ਉਹ ਆ ਜਿਹੜੇ ਉਹ
ਉਹ ਦੁਕਾਨ ਸਾਡੇ ਪਿੰਡ ਇਸ
ਉਹ ਰਾਜੇ, ਉਹ ਜਿਹੜੇ ਜਿਹੜੇ ਛੱਜ ਛੁੱਜ ਨਹੀਂ ਬਣਾਉਂਦੇ,
ਕੀੜੀਆਂ ਈ ਓ ਲਾਲ ਆਵੇ ਲਾ। ਉਹ ਤੂੰ ਆ
ਉਹ ਨਹੀਂ ਆ, ਉਹ ਨਹੀਂ ਆ ਭਰਾ, ਇਹ ਡਰਮੀਆਂ ਵਾਲੇ, ਇਹ ਡਰਮੀਆਂ ਵਾਲੇ ਆ।
ਇਹ ਡਰਮੀਆਂ ਬਣਾਉਣ ਆਏ ਸਾਡੇ ਪਿੰਡ ਲੋਹੇ ਦੀ। ਇਹ ਲੋਹੇ ਦੀਆਂ ਡਰਮੀਆਂ ਬਣਾਉਣ ਆਏ ਸਾਡੇ ਪਿੰਡ।
ਆਹੋ, ਉਹ ਤੇਰੇ ਵਾਲ ਬੜੇ ਜਨਤਾ ਪਸੰਦ ਕਰਨ ਡਈ ਏ। ਆਏ ਓਏ, ਵਾਲ ਚੈੱਕ ਕਰ ਮੁੰਡੇ ਦੇ। ਮੁੰਡਾ ਇੱਕ ਹੋਰ ਆ ਗਿਆ, ਪੈਂਟ ਚੈੱਕ ਕਰੋ ਵੇਲੋ, ਬੂਟ ਤੇ ਪੈਂਟ।
ਕਿੱਥੇ ਚੱਲਾਂ ਵਿਆਹ?
ਏ ਆਏ ਓਏ,
ਆਏ ਉਹ ਵਾਲ ਵਾਲਾਂ ਨੇ ਜਾਨ ਕੱਢੀ ਓ।
ਰਵੀ,
ਬੱਚਨ ਸਾਹਿਬ, ਬੱਚਨ ਸਾਹਿਬ ਇੱਧਰ ਆਓ।
ਵਾਲਾਂ ਨੇ ਜਾਨ ਕੱਢੀ, ਵਾਲਾਂ ਨੇ।
ਰਵੀ ਵੇ ਰਵੀ, ਦਸ ਰੁਪਏ ਤੇ ਦਿੰਦਾ ਨਹੀਂ। ਉਹ ਗੱਪੀਆਂ ਦੀ ਬਣਾ।
ਓਏ ਓਏ, ਪੈਂਟ ਬੜੀ ਤੇਰੀ ਘੈਂਟ ਈ ਯਾਰ।
ਇਹ ਚਿਕਨੇ, ਇਹ ਚਿਕਨੇ
ਪੈਂਟਾਂ ਸਾਰਿਆਂ ਦੀ ਚੈੱਕ ਕਰਾ ਤੀਆਂ।
ਦਸ ਰੁਪਏ ਤੇ ਦਿੰਦਾ ਨਹੀਂ ਸਾਰੀ ਦਿਹਾੜੀ, ਮੇਰੇ ਕੋਲ ਨੀ ਹੁੰਦਾ ਤੇਰਾ
ਓ
ਆਪਣੀ ਵੀ ਕਰਾ ਦੇ।
ਛਾਪਾ।
ਓਏ
ਦਾ ਵੀ ਇਹ ਦਿੰਦਾ ਨਹੀਂ ਆ, ਮੇਰੇ ਤੋਂ ਨਹੀਂ ਹੁੰਦਾ ਛਾਪਾ। ਇਧਰ ਕੋ ਆਇਓ ਭਈਆ, ਇਧਰ ਕੋ ਆਓ।
ਓ ਬੱਚਨ ਸਾਹਿਬ ਇੱਧਰ ਆਓ, ਓਲੇ ਹੋ ਗਏ ਜੇ।
ਵੇਖੋ, ਸਾਡੇ ਪਿੰਡ ਕੁਲਫੀਆਂ ਵੇਚਣ ਵੀ ਭੈਣ ਚ ਬੰਦੇ ਬੂਟ ਸ਼ੂਟ ਪਾ ਕੇ ਆਉਂਦੇ ਆ।
ਹਾਂ,
ਇੱਧਰ ਤੇ ਆ ਯਾਰ।
ਇਧਰ ਆ ਵੀਰ।
ਹੈਲੋ ਗਾਇਸ, ਇਹ ਹੈ ਬਾਸੋ ਕਾ ਪੋਤਾ।
ਲੈ ਹੁਣ ਓਲੇ ਹੀ ਹੋ ਗਿਆ। ਸ਼ਾਮਾਂ ਦੇ ਪੰਜ ਵੱਜ ਗਏ ਤੇ ਮੈਂ ਦੁਪਹਿਰ ਦੀ ਰੋਟੀ ਹੁਣ ਖਾਣ ਲੱਗਾ ਤੇ ਆ ਕੇ ਮੈਂ ਸੋ ਗਿਆ ਸੀ, ਹੁਣੇ ਹੀ ਉੱਠਿਆ ਵਾਂ। ਲਾਈਟ ਵੀ ਬੰਦ ਸੀ ਤੇ ਉਦੋਂ ਦਾ ਇਨਵੇਟਰ ਤੇ ਪੱਖਾ ਚੱਲਣ ਡਿਆ ਵਾ, ਲਾਈਟ ਬੰਦ ਆ। ਤੇ ਫਿਲਹਾਲ ਹੁਣ ਮੈਂ ਖਾਣਾ ਖਾ ਲਾਂ, ਖਾਣਾ ਖਾ ਕੇ ਫਿਰ ਵੇਖਦੇ ਹਾਂ ਬਾਹਰ ਦਾ ਮਾਹੌਲ ਚਾਲ। ਦੁਪਹਿਰ ਦੇ ਖਾਣੇ ਵਿੱਚ ਬਾਈ ਸਾਹਿਬ ਅੱਜ ਬਣੇ ਸੀ ਚਾਵਲ ਤੇ ਨਾਲ ਰਾਜਮਾ। ਤੇ ਚਲੋ ਯਾਰ, ਭੁੱਖ ਲੱਗੀ ਦੀ ਮੈਨੂੰ, ਮੇਰੇ ਤੇ ਸਿਰ ਦਰਦ ਹੀ ਹੋਣ ਡਿਆ ਪਿਆ ਸੀ। ਤੇ ਚਲੋ ਰੋਟੀ ਖਾਂਦੇ ਆਪਣੀ ਫਿਰ। ਰੋਟੀ ਪਾਣੀ ਖਾ ਕੇ ਅੱਧੀ ਕੁ ਰਾਤ ਨੂੰ ਅਸੀਂ ਬਾਹਰ ਆ ਗਏ ਹੁਣ ਤੇ ਆਪਣਾ ਭਰਾ ਆਇਆ ਵਾ, ਜੱਗੂ ਵੀਰ ਆ ਗਿਆ ਵਾਪਸ।
ਹੋਰ ਭਾਜੀ?
ਤੇ ਕਿੱਥੋਂ ਆਇਆ ਭਲਾ?
ਬੰਬੇ ਤੋਂ, ਬੰਬੇ ਤੋਂ ਆਏ ਭਾਜੀ।
ਬੰਬੇ ਤੋਂ। ਤੇ ਮਿਲੋ ਵੀਰ ਨੂੰ, ਲੁੱਕ ਵੀ ਪੂਰੀ ਚੇਂਜ ਹੋ ਗਈ ਆ। ਤੇ ਬਾਕੀ ਤੁਹਾਨੂੰ ਥੋੜੀ ਇੰਟਰੋਡਕਸ਼ਨ ਕਰਾਉਂਦੇ ਆ ਇਹਦੇ ਨਾਲ।
ਸਰਦਾਰ ਸਾਹਿਬ,
ਕੱਲ ਵਾਲੇ ਰਾਹ ਤੇ ਫੇਰ ਅਸੀਂ ਆ ਗਏ ਆ। ਕੱਲ ਵੀ ਤੁਸੀਂ ਵਲੌਗ 'ਚ ਵੇਖਿਆ ਇਹਦਾ ਆ ਭਰਾ ਆਪਣਾ ਆਇਆ ਵਾ ਭਾਜੀ।
ਹਾਂਜੀ ਭਾਜੀ।
ਕੜਾ ਕੜਾ ਚੈੱਕ ਕਰਾਓ ਭਾਜੀ ਮਾੜਾ।
ਆ ਵੀਰ ਕਿੱਡਾ ਸੋਹਣਾ ਮੇਰੇ ਨਾਲ ਵੇ।
ਕੜਾ ਵੀਰ ਨੇ ਚੰਗਾ ਘੈਂਟ ਪਾਇਆ ਵਾ ਤੇ ਲੁੱਕ ਵੀ ਚੇਂਜ ਹੋ ਗਈ ਆ।
ਆ ਵੀਰ ਵਿੱਚ ਦੇਖਣੇ ਡਿਆ। ਆ ਵੀਰ ਵੇਖ ਕਿੱਡਾ ਸੋਹਣਾ, ਆ ਵੀਰ ਵੇਖ ਕਿੱਡਾ ਸੋਹਣਾ ਮੇਰੇ ਨਾਲ।
ਤੇ ਭਰਾ ਆਪਣੇ ਵੀ ਸਾਰੇ ਹੀ ਆਏ ਬਾਹਰ ਘੁੰਮਣ ਫਿਰਨ ਇਸ ਟਾਈਮ ਤੇ। ਰੋਟੀ ਕਿੰਨੇ ਕਿੰਨੇ ਖਾ ਲਈ ਆ?
ਹਲੇ ਨਹੀਂ ਖਾਦੀ।
ਨਹੀਂ ਖਾਧੀ?
ਕਿਸੇ ਨੇ ਵੀ ਨਹੀਂ ਖਾਦੀ, ਸਾਰੇ ਆਲਮੋਸਟ ਭੁੱਖੇ ਤੁਰੇ ਫਿਰਦੇ।
ਅੱਛਾ, ਮੈਂ ਭਰਾ ਖਾ ਆਇਆ, ਮੈਂ ਤਾਂ ਗਿਆ। ਤੇ ਬਾ ਮੀਂਹ ਦਾ ਮਾਹੌਲ ਬਣ ਗਿਆ ਵਾ ਤੇ ਟਾਈਮ ਨਾਲ
ਤੁਸੀਂ ਖਾਦੀ ਉਸਤਾਦ ਜੀ ਆਪਣੀ?
ਉੱਤੇ ਦਿਖਾਲ ਦੇ ਨਾ ਫਿਰ, ਬੱਦਲ ਦਿਖਾਲ ਦੇ ਨਾ।
ਚੱਲੀਏ ਘਰ ਨੂੰ ਹੁਣ। ਬੱਦਲ ਦਿਖਾਤੇ ਆ ਕਿ ਬੱਦਲ ਨਹੀਂ ਦਿਖਣੇ ਇਸ ਵੇਲੇ।
ਉਹ ਸਾਰੇ
ਚਲੋ ਭਰਾ, ਪੁੱਛ ਲਵਾਂ ਤੁਹਾਨੂੰ ਮੈਂ, ਰੋਟੀ ਖਾਧੀ ਕਿ ਨਹੀਂ ਖਾਧੀ ਤੁਸੀਂ?
ਨਹੀਂ ਨਹੀਂ ਖਾਧੀ। ਤੁਸੀਂ ਖਾਦੀ ਬਸ।
ਅੱਛਾ, ਨਹੀਂ ਖਾਧੀ।
ਨਹੀਂ।